ਵਿੱਚ ਜਿੱਤ ਪ੍ਰਾਪਤ ਹੋਈ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਸੰਗਠਨ ਨੇ ਸਤਾਈ ਸਾਲ ਬਾਅਦ ਪੂਰੇ ਇਕਜੁੱਟ ਹੋ ਕੇ ਦਿੱਲੀ ਦੇ ਵਿੱਚ ਉਸ ਬੰਦੇ ਨੂੰ ਹਰਾਇਆ ਜਿਸ ਦਾ ਅਹੰਕਾਰ ਰਾਵਣ ਵਰਗਾ ਹੋ ਗਿਆ ਸੀ ਔਰ ਅੱਜ ਉਹ ਹਾਰ ਚੁੱਕਿਆ ਹੈ। ਦਿੱਲੀ ਦਾ ਸੁਪਰੀਮੋ, ਆਪ ਦਾ ਸੁਪਰੀਮੋ ਇੱਕ ਕਰਾਰੀ ਹਾਰ ਹਾਰ ਗਿਆ ਹੈ। ਉਸ ਦਾ ਕਾਰਨ ਕੀ ਹੈ ਕਿ ਉਸ ਦਾ ਜੋ ਰਾਜ ਸੀ, ਮੈਂ ਸਮਝਦਾ ਉਹ ਪੂਰਨ ਸੰਪੂਰਨ ਰੂਪ ਨਾਲ ਠੀਕ ਨਹੀਂ ਸੀ। ਜੋ ਕਰਪਸ਼ਨ, ਜੋ ਦਿੱਲੀ ਕੂੜੇ ਦੇ ਢੇਰ ਨਾਲ, ਪਾਣੀ ਦੀ ਸਮੱਸਿਆ ਨਾਲ, ਆਮ ਜਿਹੜੀ ਇਹ ਲੈ ਕੇ ਆਏ ਸੀ ਵੈਗਨਾਰ ਤੋਂ ਉੱਠ ਕੇ ਵੀ ਅਸੀਂ ਤਾਂ ਆਮ ਆਦਮੀ ਆ, ਸਾਨੂੰ ਤਾਂ ਲੋਕਾਂ ਨੇ ਖੜਾ ਕੀਤਾ ਔਰ ਕਿਸ ਤਰ੍ਹਾਂ ਉਹਨਾਂ ਨੇ ਸ਼ੀਸ਼ ਮਹਿਲ ਬਣਾਏ ਆਪਣੇ, ਉਹ ਸਾਰਾ ਜਗ ਜ਼ਾਹਿਰ ਹੈ। ਜਨਤਾ ਨੇ ਇੱਕ ਕਰਾਰਾ ਜਵਾਬ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਜੋ ਕਿ ਇੱਕ ਅੰਤਿਮ ਵਿਅਕਤੀ ਤੱਕ ਪਹੁੰਚਣ ਵਾਲੀ ਪਾਰਟੀ ਹੈ, ਉਸ ਦੀ ਸੋਚ ਨੂੰ ਅੱਜ ਸਿਰੇ ਚੜਾਇਆ ਔਰ ਅਸੀਂ ਵੀ ਇਹ ਜੋ ਵਾਅਦਾ ਕੀਤਾ ਸਾਡੇ ਪ੍ਰਧਾਨ ਮੰਤਰੀ ਨੇ ਔਰ ਸਾਡੇ ਭਾਜਪਾ ਦੇ ਨੇਤਰਤਵ ਨੇ ਕਿ ਅਸੀਂ ਡਬਲ ਇੰਜਨ ਦੀ ਸਰਕਾਰ ਦੇ- ਬਣਾਈ ਹੈ ਔਰ ਅਸੀਂ ਭਾਰਤ ਦੀ ਰਾਜਧਾਨੀ ਨੂੰ ਇੱਕ ਮਾਡਲ ਰਾਜਧਾਨੀ ਬਣਾ ਕੇ ਦਿਖਾਵਾਂਗੇ ਔਰ ਜੋ ਮੂਲਭੂਤ ਸੁਵਿਧਾ ਹੈ ਲੋਕਾਂ ਦੇ ਲਈ, ਪਾਣੀ, ਬਿਜਲੀ, ਕੂੜਾ, ਜਿਸ ਤੋਂ ਲੋਕ ਪਰੇਸ਼ਾਨ ਨੇ ਔਰ ਜਿਸ ਪੋਲਿਊਸ਼ਨ ਦਿੱਲੀ ਦਾ, ਉਸ ਦੇ ਲਈ ਭਾਰਤੀ ਜਨਤਾ ਪਾਰਟੀ ਪੂਰਾ ਯਤਨ ਕਰੇਗੀ ਔਰ ਪੂਰੇ ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਬੀਜੇਪੀ ਦੇ ਨੇਤਰਤਵ ਦੇ ਵਿੱਚ ਅਸੀਂ ਸਾਰੇ ਸੂਬਿਆਂ ਦੇ ਵਿੱਚ ਡਿਵੈਲਪਮੈਂਟ ਦੀ ਰਾਹ ਤੇ ਔਰ ਆਮ ਆਦਮੀ ਦਾ ਵਿਕਾਸ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਕਮਿਟਡ ਹੈ ਔਰ ਇਹ ਕਰਕੇ ਦਿਖਾ।
ਕੀ ਇਹਦਾ ਅਸਰ ਪੰਜਾਬ 'ਚ ਦੇਖਣ ਨੂੰ ਮਿਲ
ਜੀ ਪੂਰੇ ਪੰਜਾਬ ਨੇ ਜ਼ੋਰ ਲਗਾਇਆ ਹੋਇਆ ਸੀ। ਆ ਸਾਰੀ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਭਗਵੰਤ ਮਾਨ ਜੀ ਨੇ। ਉੱਥੇ ਰੇਡ ਵੀ ਪਈ, ਉੱਥੇ ਕੈਸ਼ ਕੀ ਸਾਰਾ ਕੁਝ, ਸ਼ਰਾਬਾਂ ਕੀ, ਸਭ ਕੁਝ ਵੰਡਿਆ ਗਿਆ। ਇੱਥੇ ਪੰਜਾਬ ਦੀ ਸਰਕਾਰ ਨੇ ਬੜਾ ਜ਼ੋਰ ਲਾਇਆ। ਸੋ ਪੰਜਾਬ ਦੇ ਲੋਕ ਵੀ ਸਮਝ ਗਏ ਹੋਣਗੇ ਕਿ ਪੰਜਾਬ ਨੂੰ ਬਰਬਾਦ ਕਰਨ ਵਾਲੇ ਕਿਹੜੇ ਲੋਕ ਨੇ, ਇਹੀ ਲੋਕ ਹੈ।
ਜਿੱਥੇ ਤੱਕ ਸੁਣਨ ਨੂੰ ਮਿਲ ਰਿਹਾ ਜੀ ਵੀ
ਜਿਹੜਾ ਆਮ ਆਮ ਬੰਦੇ ਦੇ ਉੱਤੇ ਬੋਝ ਪਾ ਕੇ ਕੋਈ ਫ੍ਰੀ ਦੇਣਾ ਕੋਈ ਮੇਰੇ ਖਿਆਲ 'ਚ ਸਮਝਦਾਰੀ ਵਾਲੀ ਗੱਲ ਨਹੀਂ ਹੈ। ਸਾਰੀ ਸਰਕਾਰਾਂ, ਸਾਡੀ ਸਰਕਾਰ ਵੀ ਦੇ ਰਹੀ ਹੈ, ਲੇਕਿਨ ਕੁਝ ਬੈਨੀਫਿਟਸ ਕਿੱਥੇ ਤੱਕ ਦੇਣੇ ਹੈ ਔਰ ਕਿੱਥੇ ਤੱਕ ਜੇਬ ਅਲਾਉ ਕਰ ਸਕਦੀ ਹੈ ਔਰ ਸਾਡਾ ਬਜਟ ਕੀ ਅਲਾਉ ਕਰ। ਜਿਹੜਾ ਜੇ ਕੰਗਾਲ ਵਿਅਕਤੀ ਕਹੇਗਾ ਜੀ ਮੈਂ ਸਾਰਾ ਖਜ਼ਾਨਾ ਫ੍ਰੀ ਹੈ, ਫਿਰ ਤਾਂ ਅਸੀਂ ਬਰਬਾਦ ਹੀ ਹੋਣਾ। ਸੋ ਪੰਜਾਬ ਪਹਿਲਾਂ ਹੀ ਬਰਬਾਦ ਸੀਗਾ, ਇਹਨਾਂ ਦੀਆਂ ਆ ਫ੍ਰੀ ਬਾਈਜ਼ ਨੇ ਹੋਰ ਬਰਬਾਦ ਕਰਤਾ।
ਉਹ ਇੱਕ ਮਿੰਟ ਯਾਰ,
ਮਹਿਲਾਵਾਂ ਨੂੰ ਕੀ ਮਿਲਿਆ ਆਪਾਂ ਸਭ ਜਾਣਦੇ ਹਾਂ। ਬੱਸਾਂ ਦੇ ਵਿੱਚ ਕੀ ਸੁਰੱਖਿਆ, ਪੰਜਾਬ ਦਾ ਜਿਹੜਾ ਸੁਰੱਖਿਆ ਦਾ ਮਾਹੌਲ ਹੈ, ਛੀਨਾ ਝਪਟੀ ਵਾਲਾ ਮਾਹੌਲ ਹੈ, ਆਏ ਦਿਨ ਮਰਡਰ ਹੋ ਰਹੇ ਨੇ, ਆਏ ਦਿਨ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ, ਖੁੱਲ੍ਹੇਆਮ ਬਦਮਾਸ਼ੀਆਂ ਹੋ ਰਹੀਆਂ ਨੇ। ਕੀ ਇਹ ਸਰਕਾਰ ਕਾਮਯਾਬ ਹੈ?
ਉਹ ਮਹਾਰਾਜ ਇੱਕ ਮਿੰਟ,
ਮੈਨੂੰ ਤਾਂ ਲੱਗਦਾ ਨਹੀਂ ਹੈ।
ਇਹਨਾਂ ਦੀ ਹਾਰ ਦਾ ਮੁੱਖ ਕਾਰਨ ਕੀ ਹੈ ਜੀ?
ਦੇਖੋ, ਹਾਰ ਦਾ ਕਾਰਨ ਹਮੇਸ਼ਾ ਇੱਕੋ ਹੀ ਹੁੰਦਾ, ਅਹੰਕਾਰ। ਅਹੰਕਾਰ ਸੀਗਾ, ਝੂਠੀ ਰਾਜਨੀਤੀ ਸੀ, ਝੂਠੇ ਵਾਅਦੇ ਸੀ, ਕੰਮ ਨਹੀਂ ਕੀਤਾ, ਜਨਤਾ 'ਚ ਨਹੀਂ ਗਏ, ਉਸ ਲਈ ਉਹ ਹਾਰ ਗਏ।
ਕਿੰਨੇ ਕੁ ਵੋਟਾਂ ਤੋਂ ਹਾਰੇ ਨੇ ਜੀ ਕੇਜਰੀਵਾਲ?
ਜਿੱਥੇ ਤੱਕ ਮੈਂ ਹੁਣ ਲੇਟੈਸਟ ਨਿਊਜ਼ ਸੁਣੀ ਹੈ, ਇਕੱਤੀ ਸੌ ਸਮਥਿੰਗ ਵੋਟ ਤੋਂ ਹਾਰ ਗਏ ਨੇ। ਬਾਕੀ ਕਨਫਰਮੇਸ਼ਨ ਤੋਂ ਤੁਹਾਨੂੰ ਦੱਸ ਦਾਂਗੇ ਕਿੰਨੇ ਤੋਂ ਹਾਰ ਗਏ।
ਹੁਣ ਤੁਹਾਡੇ 'ਚ ਕਿੰਨਾ ਕੁ ਉਤਸ਼ਾਹ ਚੱਲ ਰਿਹਾ ਜੀ ਪੰਜਾਬ ਦੇ ਵਿੱਚ ਉਰੇ ਬੀਜੇਪੀ ਵਾਲਾ
ਬਿਲਕੁਲ ਸ਼ਾਇਰੀ ਲੋਕ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵੋਟ ਪ੍ਰਤੀਸ਼ਤ ਸੀ, ਤੁਸੀਂ ਦੇਖੋ ਕਿੰਨਾ ਵੱਧ ਗਿਆ ਹੈ ਔਰ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਕੋਸ਼ਿਸ਼ ਕਰਕੇ ਇਸ ਨੂੰ ਡਬਲ ਕਰਾਂਗੇ ਔਰ ਭਾਰਤੀ ਜਨਤਾ ਪਾਰਟੀ ਔਰ ਸੈਂਟਰ ਵਾਲੀ ਡਬਲ ਇੰਜਨ ਦੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਵਿੱਚ ਜਿੱਤ ਪ੍ਰਾਪਤ ਹੋਈ ਹੈ ਬੀਜੇਪੀ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਅਸੀਂ ਅੱਜ ਸਭ ਤੋਂ ਪਹਿਲਾਂ ਸਾਰੇ ਕਾਰਜਕਰਤਾ ਨੂੰ ਤੇ ਦਿੱਲੀ ਨਿਵਾਸੀਆਂ ਨੂੰ ਤੇ ਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੋ ਸਾਡੀ ਭਾਰਤੀ ਜਨਤਾ ਪਾਰਟੀ ਦੀ ਉੱਥੇ ਸਰਕਾਰ ਬਣੀ ਹੈ ਤੇ ਅੱਜ ਇੱਕ ਸੱਚ ਦੀ ਜਿੱਤ ਹੋਈ ਹੈ ਉੱਥੇ, ਜਿਸ ਤਰ੍ਹਾਂ ਪਿਛਲੇ ਦਸ ਸਾਲ ਤੋਂ ਕੇਜਰੀਵਾਲ ਦੀ ਸਰਕਾਰ ਨੇ ਉੱਥੇ ਗੁੰਡਾਗਰਦੀ ਵਧਾਈ ਹੋਈ ਸੀ, ਜੋ ਵਾਅਦੇ ਕੀਤੇ ਜੋ ਅੱਜ ਤੱਕ ਪੂਰੇ ਨਹੀਂ ਕੀਤੇ। ਹੁਣ ਸਾਡੀ ਸਰਕਾਰ ਉੱਥੇ ਆਈ ਹੈ ਤੇ ਜੋ ਸਾਡੇ ਮੋਦੀ, ਨਰਿੰਦਰ ਭਾਈ ਮੋਦੀ ਨੇ ਜੋ ਵਾਅਦੇ ਕੀਤੇ ਨੇ ਇਹ ਇਲੈਕਸ਼ਨਾਂ ਵਿੱਚ, ਉਹ ਸਾਰੇ ਅਸੀਂ ਨਿਭਾਵਾਂਗੇ। ਤੇ ਜਿਸ ਤਰ੍ਹਾਂ ਅੱਜ ਅਸੀਂ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ, ਉਸੇ ਤਰ੍ਹਾਂ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਵੀ ਬਣਾਵਾਂਗੇ। ਤੇ ਜੋ ਇਹਨਾਂ ਨੇ ਉਰੇ ਵੀ ਗੰਦ ਇੱਕ ਤਰ੍ਹਾਂ ਦਾ ਮਚਾਇਆ ਹੋਇਆ ਪੰਜਾਬ ਦੇ ਵਿੱਚ, ਬਿਲਕੁਲ ਖਤਮ ਕਰਾਂਗੇ। ਬਿਲਕੁਲ ਕਿਸੇ ਸਮਾਜ ਦੇ ਇੱਥੇ ਕੋਈ ਵੀ ਆਮ ਬੰਦਾ ਰਾਤ ਨੂੰ ਦਸ ਵਜੇ ਤੋਂ ਬਾਅਦ ਨਿਕਲ ਨਹੀਂ ਸਕਦਾ। ਪੰਜਾਬ ਦਾ ਇੰਨਾ ਬੁਰਾ ਹਾਲ ਕੀਤਾ ਹੋਇਆ ਹੈ। ਇਹ ਸਾਰਾ ਜਵਾਬ ਅਸੀਂ ਦੋ ਹਜ਼ਾਰ ਸਤਾਈ 'ਚ ਦੇਵਾਂਗੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅਸੀਂ ਬਣਾਵਾਂਗੇ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਦਿੱਲੀ ਦੇ ਵਿੱਚ ਸਰਕਾਰ ਬਣਾਈ ਹੈ।
ਇਹ ਸਾਰੇ ਹਿੰਦੁਸਤਾਨ ਵਾਸੀਆਂ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਸਤਾਈ ਸਾਲ ਬਾਅਦ ਭਾਰਤੀ ਜਨਤਾ ਪਾਰਟੀ ਸਰਕਾਰ ਦਿੱਲੀ ਵਿੱਚ ਬਣਨ ਜਾ ਰਹੀ ਹੈ ਔਰ ਬਣ ਗਈ ਹੈ, ਔਰ ਇਸ ਚੀਜ਼ ਦੀ ਵਧਾਈ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਕਿਉਂਕਿ ਸਤਾਈ ਸਾਲ ਬਾਅਦ ਇਹ ਸਰਕਾਰ ਬਣੀ ਹੈ। ਔਰ ਇਹੀ ਅਸੀਂ ਉਮੀਦ ਕਰਦੇ ਹਾਂ ਕਿ ਇਹੀ ਚੀਜ਼ ਨੂੰ ਦੇਖਦੇ ਹੋਏ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੇ, ਔਰ ਤਾਂ ਕਿ ਲੋਕਾਂ ਨੂੰ ਜੋ ਅੱਜ ਦੇ ਹਾਲਾਤ ਨੇ, ਲਾਅ ਐਂਡ ਆਰਡਰ ਵਿਗੜਿਆ ਹੋਇਆ, ਇਹ ਇਹਨੂੰ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਚੋਰੀਆਂ ਉਚਾਰੀਆਂ, ਲੇਡੀਜ਼ ਨਾਲ ਸਨੈਚਿੰਗ ਹੋ ਰਹੀ ਹੈ, ਇਸ ਕਰਕੇ ਬਹੁਤ ਜ਼ਰੂਰੀ ਹੈ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨਾ। ਇਸ ਲਈ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪ੍ਰਧਾਨ ਮੰਤਰੀ ਜੀ ਨੂੰ ਖਾਸ ਕਰਕੇ ਔਰ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਇਹ ਖੁਸ਼ੀ ਸਾਡੇ ਲਈ ਬਹੁਤ ਜ਼ਿਆਦਾ ਹੈ ਔਰ ਪਰਮਾਤਮਾ ਹਰੇਕ ਨੂੰ ਇਹ ਪਰਵਾ- ਹਮੇਸ਼ਾ ਖੁਸ਼ੀਆਂ ਦੇਵੇ। ਧੰਨਵਾਦ।
ਦਿੱਲੀ ਜਿੱਤ ਪ੍ਰਾਪਤ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਜ ਜਿਹੜੀ ਦਿੱਲੀ ਦੇ ਵਿੱਚ ਜਿੱਤ ਪ੍ਰਾਪਤ ਹੋਈ ਹੈ, ਇੱਕ ਬਹੁਤ ਇਤਿਹਾਸਿਕ ਜਿੱਤ ਹੈ। ਬਹੁਤ ਸਮੇਂ ਬਾਅਦ ਬੀਜੇਪੀ ਨੂੰ ਲੋਕੀ ਸਮਝ ਸਕੇ ਨੇ। ਉਹ ਇੱਕ ਝੂਠੇ ਵਾਅਦਿਆਂ ਵਿੱਚ ਤੇ ਜੋ ਕਿ ਲੋਕਾਂ ਨੂੰ ਭੜਕਾਊ ਉਹੀ ਮੁਫਤ ਦੀਆਂ ਚੀਜ਼ਾਂ ਵੰਡ ਕੇ ਔਰ ਗਲਤ ਪ੍ਰਚਾਰ ਕਰਕੇ ਜਿੰਨਾ ਪੈਸਾ ਉਹਨਾਂ ਨੇ ਐਡਵਰਟਾਈਜ਼ਮੈਂਟ ਤੇ ਲਾਇਆ, ਅਗਰ ਉਹ ਦਿੱਲੀ ਤੇ ਲਾਇਆ ਹੁੰਦਾ ਤਾਂ ਉਹਨਾਂ ਨੂੰ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਇੱਕ ਪਾਰਟੀ ਦਾ ਸੀਐਮ ਕੈਂਡੀਡੇਟ ਉਹ ਅੱਜ ਹਾਰ ਜਾਵੇ, ਇੱਕ ਬਹੁਤ ਵੱਡੀ ਗੱਲ ਹੈ। ਬਹੁਤ ਵੱਡੇ ਵੱਡੇ ਸਿਸੋਦੀਆ ਵਰਗੇ ਜੋ ਆਪਣੇ ਆਪ ਨੂੰ ਬੀਜੇਪੀ ਉਹਦੇ ਆਮ ਆਦਮੀ ਪਾਰਟੀ ਦੇ ਦਿੱਗਜ ਕਹਾਂਦੇ ਸੀ, ਅੱਜ ਉਹ ਹਾਰ ਕੇ ਘਰੇ ਬੈਠ ਗਏ ਨੇ। ਇਹ ਲੋਕਾਂ ਦੀ ਬਹੁਤ ਵੱਡੀ ਜਿੱਤ ਹੈ। ਇਹ ਸਾਬਤ ਕਰ ਦਿੱਤਾ ਲੋਕਾਂ ਨੇ ਕਿ ਲੋਕੀ ਜੋ ਚਾਹਣ ਉਹ ਹੁੰਦਾ ਹੈ। ਲੋਕੀ ਇਸ ਚੀਜ਼ ਨੂੰ ਪਛਾਣਦੇ ਨੇ। ਬੇਸ਼ੱਕ ਉਹਨਾਂ ਨੇ ਉਹ ਨਹੀਂ ਬੋਲਦੇ, ਲੇਕਿਨ ਇਸ ਮੌਕੇ ਜਦ ਵੋਟਾਂ ਪੈਂਦੀਆਂ ਨੇ, ਉਹਨਾਂ ਨੂੰ ਉਹ ਸਬਕ ਸਿਖਾਇਆ ਹੈ ਤੇ ਉਹ ਯਾਦ ਰੱਖਣਗੇ ਤੇ ਉਹ ਇਦਾਂ ਦੇ ਝੂਠੇ ਵਾਅਦੇ ਲੋਕਾਂ ਨਾਲ ਨਹੀਂ ਕਰਨਗੇ।